वाला नहीं।
मेरी लैला को देखा है किसी ने,
मेरी लैला को देखा है किसी ने।
ਕਰਕੇ ਮੈਂ ਕਸ਼ਤੀ ਬਣਾਈ ਏ, ਡੁੱਬਦੀ ਨਹੀਂ, ਭਾਵੇਂ ਬਹਿ ਜੇ ਸਾਰੀ ਖੁਦਾਈ ਏ। ਤੇ ਫਿਰ ਅੱਗੇ ਕੀ ਕਹਿੰਦੇ ਨੇ?
ਮੇਰੀ ਕਸ਼ਤੀ 'ਚ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ।
ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ,
ਓ ਮੇਰੇ ਗਾਣੇ
ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ।
ਰਹਿੰਦਾ ਨੀ ਕਾਸਾ ਕਦੇ ਉਹਦਾ ਖਾਲੀ ਏ।
ਰਹਿੰਦਾ ਨੀ ਕਾਸਾ ਕਦੇ ਉਹਦਾ ਖਾਲੀ ਏ। ਰਹਿੰਦਾ ਨੀ ਕਾਸਾ ਕਦੇ ਉਹਦਾ ਵੀ ਖਾਲੀ ਏ। ਉਹਦਾ ਵੀ ਖਾਲੀ ਏ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ। ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਓ ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਭੁੱਖਾ ਨਹੀਂ ਮਰਦਾ ਜਿਹੜਾ ਅਲੀ ਦਾ ਸਵਾਲੀ ਏ।
ਦੁੱਖ ਉਹਨਾਂ ਨੂੰ, ਦੁੱਖ ਉਹਨਾਂ ਨੂੰ ਖੂਨ ਸਹਿਣਾ ਪੈਣਗੇ।
ਅਲੀ ਅਲੀ ਕਹਿਣਗੇ, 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 ਅਲੀ ਅਲੀ ਕਹਿਣਗੇ।
ਅਲੀ ਅਲੀ, ਅਲੀ ਮੇਰੇ ਦਿਲ ਵਿੱਚ, ਅਲੀ ਮੇਰੇ ਸਾਹਾਂ ਵਿੱਚ।
ਮੇਰੇ ਦਿਲ ਵਿੱਚ ਅਲੀ ਮੇਰੇ ਸਾਹਾਂ ਵਿੱਚ, ਅਲੀ ਮੇਰੇ ਦਿਲ ਵਿੱਚ, ਅਲੀ ਮੇਰੇ ਸਾਹਾਂ ਵਿੱਚ।
ਅਲੀ ਨਿਗਾਹਾਂ ਵਿੱਚ,
ਅਲੀ ਮੇਰੇ ਆਸੇ ਪਾਸੇ, ਅਲੀ ਨਿਗਾਹਾਂ ਵਿੱਚ।
ਰੱਬ ਰੱਖੇ ਸਾਰਿਆਂ ਨੂੰ,
ਰੱਬ ਰੱਖੇ ਸਾਰਿਆਂ ਨੂੰ, ਰੱਬ ਰੱਖੇ ਸਾਰਿਆਂ ਨੂੰ, ਰੱਬ ਰੱਖੇ ਸਾਰਿਆਂ ਨੂੰ। ਓ ਅਲੀ ਅਲੀ ਕਹਿਣਗੇ,
ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ,
ਅਲੀ ਅਲੀ ਕਹਿਣਗੇ।
कि टूटा दिल भी जोड़ा है किसी ने, कि टूटा दिल भी जोड़ा है किसी ने।
भरी महफिल में मजनू ने पुकारा,
भरी महफिल में मजनू ने पुकारा,
भरी महफिल में मजनू ने पुकारा,
भरी महफिल में मजनू ने पुकारा।
मैं उन शीशा घरों से पूछता हूँ, मैं उन शीशा घरों से पूछता हूँ, मैं उन शीशा घरों से पूछता हूँ, क्या पूछता हूँ? कि टूटा दिल भी जोड़ा है किसी ने,
कि टूटा दिल भी जोड़ा है किसी ने, कि टूटा दिल भी जोड़ा
है किसी ने।
कि टूटा दिल भी जोड़ा है किसी ने, कि टूटा दिल भी जोड़ा है किसी ने।
अपनी कहानी कैसे कहें हम, अपनी कहानी
कैसे कहूँ मैं अपनी कहानी, कैसे किसी ने।
सहारा
दे के छोड़ा है किसी ने, सहारा दे के छोड़ा है
किसी ने।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਬਾਬਾ ਸਰਬਜੀਤ ਸਿੰਘ, ਜਿਨ੍ਹਾਂ ਨੇ ਸਾਂਝੀਵਾਲਤਾ ਦੀ ਯਾਤਰਾ ਕੀਤੀ ਏ, ਪਿੰਡ ਜੇਠੂਵਾਲ, ਦਰਬਾਰ ਬਾਬਾ ਬੇਰੀ ਵਾਲਾ, ਸੰਤ ਬਾਬਾ ਬੋਹੜ ਸ਼ਾਹ ਜੀ ਬ੍ਰਹਮ ਗਿਆਨੀ ਦੇ ਸਥਾਨ ਤੋਂ ਅਸੀਂ, ਬਾਬਾ ਗੁਲਜ਼ਾਰ ਸ਼ਾਹ ਜੀ ਵੀ ਸਾਡੇ ਨਾਲ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਆਏ ਹਾਂ। ਇੱਥੇ ਬਾਬਾ ਰਾਮੇ ਸ਼ਾਹ ਸਰਕਾਰ, ਜੋ ਚਿਸ਼ਤੀ ਘਰਾਣਾ ਚੱਠੇ ਸ਼ਰੀਫ, ਬਾਬਾ ਦੈਦ ਸ਼ਾਹ, ਬਾਬਾ ਗਹਿਣੇ ਸ਼ਾਹ, ਬਾਬਾ ਮਲੰਗ ਸ਼ਾਹ, ਬਾਬਾ ਕਰੀਮ ਸ਼ਾਹ, ਬਾਬਾ ਜੋਤ ਅਲੀ ਸ਼ਾਹ ਸਰਕਾਰ, ਉਹਨਾਂ ਦੇ ਸਿੱਖ ਸੇਵਕ ਬਾਬਾ ਦੈਦ ਸ਼ਾਹ ਸਰਕਾਰ ਦੇ ਸੇਵਕ ਬਾਬਾ ਬੀਰੇ ਸ਼ਾਹ ਸਰਕਾਰ, ਜਿਨ੍ਹਾਂ ਦਾ ਅੱਜ 20 ਭਾਦਰੋਂ ਵਾਲੇ ਦਿਨ ਉਸਤਤ ਭੰਡਾਰਾ ਏ, ਤੇ ਉਸ ਭੰਡਾਰੇ ਦੀ ਸਾਰੇ ਸ਼ਰੀਕਤ ਕਰਨ ਵਾਸਤੇ ਜੋ ਸੰਤ ਮਹਾਂਪੁਰਸ਼ ਬਾਬਾ ਬਾਲੇ ਸ਼ਾਹ ਸਰਕਾਰ ਜੋ ਪਹਿਲਾਂ ਇੱਥੇ ਮਹਿਫਲ ਸ਼ੁਰੂ ਕਰਾ ਕੇ ਹੁਣ ਉਹ ਇਜਾਜ਼ਤ ਉਹਨਾਂ ਲੈ ਕੇ ਇੱਥੋਂ ਜਾ ਚੁੱਕੇ ਨੇ। ਤੇ ਸਾਡੀ ਵੀ ਇਹੋ ਆ ਵੀ ਇਹ ਜਿੰਨੀਆਂ ਵੀ ਸੰਗਤਾਂ ਆਈਆਂ, ਸਭ ਮੇਲੇ ਦੇ ਹਾਜ਼ਰੀਆਂ ਦਰ ਪ੍ਰਵਾਨ ਕਰਨ ਸਰਕਾਰ ਬਾਬਾ ਬੀਰੇ ਸ਼ਾਹ, ਬਾਬਾ ਫਰੀਦ ਸਾਹਿਬ ਚਿਸ਼ਤੀ ਸਾਬਰੀ, ਕਲੀਅਰ ਸ਼ਰੀਫ ਵਾਲੇ ਬਾਬਾ ਜੀ, ਖਵਾਜਾ ਗਰੀਬ ਨਵਾਜ਼, ਸਭ ਸੰਗਤਾਂ ਨੂੰ ਆਪਣੇ ਦਰ ਤੋਂ ਖੁਸ਼ੀਆਂ ਦੇ ਕੇ ਤੇ ਸਭ ਦੀਆਂ ਝੋਲੀਆਂ ਭਰ ਕੇ ਤੋਰਨ ਤੇ ਸਭ ਦੀਆਂ ਹਾਜ਼ਰੀ ਦਰ ਪ੍ਰਵਾਨ ਕਰਨ। ਜੈਕਾਰਾ ਪੀਰਾਂ ਦੇ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇੰਨੀਆਂ ਬੇਨਤੀਆਂ ਕਰਦੇ ਹੁਣ ਬਾਬਾ ਜੀ ਮੇਲੇ ਬਾਰੇ ਦੱਸਣਗੇ। ਬਾਬਾ ਰਾਮੇ ਸ਼ਾਹ ਜੀ, ਗੱਦੀ ਨਸ਼ੀਨ।
ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ ਜੀ। ਮੈਂ ਚਿਸ਼ਤੀ ਘਰਾਣੇ ਤੋਂ ਸੇਵਾਦਾਰ ਰਾਮ ਸਿੰਘ ਜੀ, ਜੋ ਕਿ ਆਏ ਹੋਏ ਸਭ ਸੰਤਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਮੇਲੇ ਦੀ ਸਭ ਨੂੰ ਬਹੁਤ ਬਹੁਤ ਮੁਬਾਰਕ ਦੇਨਾ ਵਾਂ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਭੰਡਾਰਾ ਜੋ ਮਨਾਇਆ ਗਿਆ ਸਾਡਾ 20 ਭਾਦਰੋਂ ਨੂੰ। ਇਹ ਸੰਤ ਬਾਬਾ ਬੀਰੇ ਸ਼ਾਹ ਸਰਕਾਰ ਸਾਡੇ ਜਿਹੜੇ ਬਜ਼ੁਰਗ ਹੋਏ ਸਨ, ਇਹ ਉਹਨਾਂ ਦੀ ਗੱਦੀ ਘਰ ਘਰਾਣਾ ਜਿਹੜਾ ਅਗਾਂਹ ਚੱਲਦਾ ਆਉਣ ਡਿਆ ਵਾ ਤੇ ਉਹਨਾਂ ਦੀ ਅਗਾੜੀ ਇਹ ਸੇਵਾ ਜਿਹੜੀ ਆ ਸਰਕਾਰ ਨੇ ਸਾਨੂੰ ਬਖਸ਼ੀ ਆ ਤੇ ਅੱਜ ਉਹਨਾਂ ਦੀ ਸਦਕਾ ਹੀ, ਮੇਰੀ ਸਰਕਾਰ ਦੀ ਸਦਕਾ ਅੱਜ ਇੱਥੇ ਮੇਲੇ ਲੱਗੇ ਨੇ ਤੇ ਸੰਤ ਮਹਾਂਪੁਰਸ਼ ਆਏ ਨੇ ਤੇ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ।
ਬਾਬਾ ਜੀ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ?
ਯੂਥ ਨੂੰ ਮੈਸੇਜ ਇਹੋ ਹੀ ਆ ਵੀ ਆਪਣੇ ਚੰਗੇ ਕੰਮ ਕਰੋ, ਚੰਗੇ ਬੰਨੇ ਜੁੜੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਚੰਗੇ ਕੰਮਾਂ 'ਚ ਪਵੋ, ਆਪਣੇ ਮਾਂ ਪਿਓ ਬਾਰੇ ਸੋਚੋ।
ਸਤਨਾਮ ਜੀ। ਜੇਠੇਵਾਲ ਤੋਂ ਆਏ ਆ ਜੀ। ਇਹ ਮੇਰਾ ਵੀਰ ਰਾਮ ਸਿੰਘ, ਪਿਆਰ ਸਤਿਕਾਰ ਦੇ ਨਾਲ ਸਾਧੂ ਨੂੰ ਬੁਲਾਇਆ ਜਿਨ੍ਹਾਂ ਨੇ। ਸਰਕਾਰ ਬਾਬਾ ਬੇਰੇ ਸ਼ਾਹ ਜੀ, ਇਹਨਾਂ ਦੇ ਬਾਪ ਸੀ, ਉਹਨਾਂ ਦੇ ਸਾਹਿਬਜ਼ਾਦੇ ਨੇ, ਉਹਨਾਂ ਦਾ ਮੁਬਾਰਕ ਦਿਨ ਅੱਜ ਮਨਾ ਰਹੇ ਨੇ। ਅਸੀਂ ਵੀ ਜਿੰਨੇ ਯੋਗ ਸਾਧੂ ਉਹਨਾਂ ਦੇ ਨਾਲ ਸਹਿਯੋਗ ਦੇ ਰਹੇ ਹਾਂ, ਉਸ ਸਹਿਯੋਗ ਦੇ ਨਾਲ ਪੀਰਾਂ ਫਕੀਰਾਂ ਵਲੀਆਂ ਦੇ ਦਿਨ ਮਨਾਏ ਜਾ ਰਹੇ ਨੇ। ਇਹ ਮੇਰੇ ਰਾਮ ਸਿੰਘ ਵੀਰ ਦੀ ਚੜ੍ਹਦੀ ਕਲਾ ਹੋਵੇ, ਨਗਰ ਦੀ ਚੜ੍ਹਦੀ ਕਲਾ ਹੋਵੇ। ਬਾਬਾ ਗੁਲਜ਼ਾਰ ਸ਼ਾਹ ਜੀ, ਮੈਂ ਬਾਬਾ ਬੋਹੜ ਸ਼ਾਹ ਬ੍ਰਹਮ ਗਿਆਨੀ ਜੇਠੂਵਾਲ, ਉਹਨਾਂ ਦਾ ਮੈਂ ਸਾਹਿਬਜ਼ਾਦਾ, ਜਿਸ ਤਰ੍ਹਾਂ ਮੇਰੇ ਰਾਮ ਸਿੰਘ ਵੀਰ ਸਾਹਿਬਜ਼ਾਦੇ ਨੇ ਬੇਰੇ ਸ਼ਾਹ ਬਾਬਾ ਜੀ ਦੇ, ਬਾਬਾ ਗੁਲਜ਼ਾਰ ਸ਼ਾਹ ਜੀ ਮੈਂ ਸਾਹਿਬਜ਼ਾਦਾ, ਡੇਰੇ ਵਿੱਚੋਂ ਮੈਨੂੰ ਜ਼ਿੰਮੇਵਾਰੀ ਦੇ ਕੇ ਇਹਨਾਂ ਸੰਤਾਂ ਨੇ ਨਵਾਜ ਕੇ ਇਹਨਾਂ ਨੂੰ ਜਿਸ ਤਰ੍ਹਾਂ ਨਵਾਜਣ ਡਏ ਆ ਜਾਣ ਕੇ ਇਹਨਾਂ ਨੂੰ ਅਗਾੜੀ ਲਿਆਂਦਾ। ਸਭ ਸੰਗਤ ਦੀ ਚੜ੍ਹਦੀ ਕਲਾ ਹੋਵੇ, ਇਹ ਦਰਬਾਰ ਦੀ ਚੜ੍ਹਦੀ ਕਲਾ ਹੋਵੇ, ਇਹ ਪੰਥ ਦੀ ਚੜ੍ਹਦੀ ਕਲਾ ਹੋਵੇ, ਮੇਰੇ ਵੀਰ ਰਾਮ ਸਿੰਘ ਦੀ ਚੜ੍ਹਦੀ ਕਲਾ ਹੋਵੇ। ਮੇਰੀ ਮਾਤਾ ਸਾਹਿਬ, ਇਹਨਾਂ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਨੇ ਨਵਾਜਿਆ ਇਹਨਾਂ ਨੂੰ। ਅਸੀਂ ਆਣ ਕੇ ਇੱਥੇ ਨਗਰ ਦੇ ਵਿੱਚ ਇਹਨਾਂ ਨੂੰ ਪੱਗ ਦੀ ਰਸਮ ਬਣਾ ਕੇ ਆਏ ਆ। ਅੱਜ ਉਹ ਪੱਗ ਦੀ ਰਸਮ ਚੱਲ ਰਹੀ ਆ। ਅੱਜ ਰਾਮ ਸਿੰਘ ਨੂੰ ਪਰਮੇਸ਼ਰ ਨੇ ਅੱਜ ਵਡਿਆਈਆਂ ਬਖਸ਼ੀਆਂ ਨੇ। ਸਾਧੂ ਆਣ ਕੇ ਇਹਨਾਂ ਦੇ ਘਰ ਦਰਬਾਰ ਭੰਡਾਰਾ ਕਰਾ ਰਹੇ ਆ, ਬੜੀਆਂ ਖੁਸ਼ੀਆਂ ਨਾਲ ਤੋਰਨ ਰਹੇ ਨੇ, ਬੜੀਆਂ ਮੁਬਾਰਕਾਂ ਹੋ ਰਹੀਆਂ ਨੇ। ਜੈਕਾਰਾ ਬਾਬਾ ਜੀ ਦਾ, ਲੱਖ ਦਾਤੇ ਦਾ।